ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਂਦਾ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ, ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਪੱਤੀ ਕਿਹੜੀ ਪੈਂਦੀ ਹੈ ਜੀ?
ਪੱਤੀ ਆਪ ਨੂੰ ਪੈ ਜਾਂਦੀ ਤਾਰਾ ਜੀ।
ਤਾਰਾ ਪੱਤੀ, ਯਾਨੀ ਫਿਰਨੀ ਤੇ ਘਰ ਆਪਣਾ।
ਹਾਂਜੀ, ਫੈਰਨੀ ਦੇ ਘਰ ਆ ਬਾਹਰ ਬਾਹਰ ਜੀ ਸੜਕ ਤੇ।
ਠੀਕ ਹੈ ਵੀਰੇ।
ਠੀਕ ਹੈ।
ਤੇ ਘਰ ਦੀ ਹੈ ਜੀ ਝੋਟੀ?
ਘਰ ਦੀ ਹੈ ਜੀ, ਬਿਲਕੁਲ ਆਪਦੀ ਪਾਲੀ ਵੀ ਹੈ ਜੀ।
ਸੂਆ ਕਿੰਨਾ ਜੀ?
ਸੂਆ ਪਹਿਲਾ ਜੀ, ਦੰਦੋਂ ਚੌਗੀ ਹੈ ਜੀ।
ਦੰਦੋ ਜੀ? ਸਮਾਂ ਕਿੰਨਾ ਲੈਂਦੀ ਹੈ?
ਸਮਾਂ ਵੱਧ ਤੋਂ ਵੱਧ ਬਸ ਜੀ 2 ਦਿਨ ਲੈ ਜੂ, ਵੱਧ ਤੋਂ ਵੱਧ ਬਸ ਐਂਡ 2 ਦਿਨ ਤਿਆਰੀ ਆ ਬਸ, ਜਮਾਂ ਓਕੇ ਆ ਵੀ।
ਤਿਆਰੀਆਂ 'ਚ ਹੀ ਆ। ਠੀਕ ਹੈ। ਤੇ ਸੀਮਨ ਕਿਹੜਾ ਲੱਗਿਆ ਵੀਰੇ?
ਸੀਮਨ ਬਾਈ ਚੰਗਾ ਲੱਗਿਆ ਵਾ, ਆਪਾਂ ਐਵੇਂ ਕਦੇ ਝੂਠ ਨਹੀਂ ਮਾਰਦੇ ਵੀ ਆਪਾਂ ਹੁਣ ਭੁੱਲੇ ਭਾਲੇ ਵੇ, ਆਪਾਂ ਇਹ ਜਿਹਾ ਕੰਮ ਨਹੀਂ, ਸੀਮਨ ਨੂੰ ਧਿਆਨ ਨਹੀਂ ਰੱਖਿਆ। ਉਹ ਡਾਕਟਰ ਨੇ ਪੂਰਾ ਵਧੀਆ ਲਾਇਆ ਦੇ ਜਾਣੀ, ਉਹ ਕਹਿੰਦਾ ਪੂਰਾ ਵਧੀਆ।
ਠੀਕ ਹੈ। ਤੇ ਇਹਦੀ ਪੂਛ ਪਹਿਲਾਂ ਤੋਂ ਹੀ ਆਏ ਆ ਜੀ?
ਪੂਛ ਬਾਈ ਇਹਦੀ ਪਹਿਲਾਂ ਤੋਂ ਹੀ ਸੀਗੀ ਵਿਚਾਰੀ ਦੀ, ਪੂਛ ਦਾ ਬਸ ਪੂਛ ਤੇ ਥੋੜੀ ਜਿਹੀ ਕਮੀ ਮਾਰਦੀ ਵਿਚਾਰੀ ਦੀ। ਝੋਟੀ ਬਹੁਤ ਸੀਲ ਆ ਜੀ।
ਮੱਝ ਚੰਗੀ। ਠੀਕ ਆ। ਥਣਾਂ ਦੀ ਭਾਰ ਪਿੱਛੇ ਦੇ।
ਥਣਾਂ ਦੀ ਪੂਰੀ ਗਾਰੰਟੀ ਆ, ਜਦੋਂ ਮਰਜ਼ੀ ਕੋਈ ਮਰਜ਼ੀ ਬੰਦਾ ਚੈੱਕ ਕਰ ਸਕਦਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ।
ਓਕੇ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਬੱਚਾ ਹੀ ਆ। ਹਾਈਟ ਦੀ ਜੇ ਆਪਾਂ ਗੱਲ ਕਰੀਏ ਤਾਂ ਨਾਰਮਲ ਜੀ ਮੰਨ ਸਕਦੇ ਆ ਤੁਸੀਂ, ਤੇ ਪਰ ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਗੋਲ ਸਿੰਗੀ ਆ, ਤਿਆਰੀ ਬਹੁਤ ਸੋਹਣੀ ਕੀਤੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਗੋਲ ਪਿੱਠ ਪੂਰਾ, ਥਣ ਕੱਲਾ ਕੱਲਾ ਨਿਖੜਵਾ। ਬੈਕ ਸਾਈਡ ਤੋਂ ਤੁਹਾਨੂੰ ਮੈਂ ਹਵਾਨਾ ਚੈੱਕ ਕਰਾ ਦਿੰਦਾ ਜੀ। ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਹੈ ਜੀ। ਮੋੜ ਲਿਆਈ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਸੰਭੀ ਪਲੀ ਆ ਵੀਰੇ।
ਹਾਂਜੀ,
ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਪਿਆਜੂ ਜੀ ਸੇਵਾ ਦੇ ਹਿਸਾਬ ਨਾਲ ਤਾਂ ਨਾਰਮਲ ਤਾਂ 11 12 ਪਾਜੂ, ਜੇ ਬੰਦਾ ਕੋਈ ਸੇਵਾ ਵਾਲਾ ਹੋਵੇ ਵੱਧ ਵੀ ਦੇ ਸਕਦੀ ਆ।
ਹਾਂਜੀ, ਵੱਧ ਵੀ ਦੇ ਸਕਦੀ ਹੈ।
ਆਹ ਬਾਕੀ ਸਾਂਭਣ ਦੇ ਸਿਰ ਤੇ ਬੰਦੇ ਦੇ, ਆਪਣੀ ਪੂਰੀ ਸਾਂਭੀ ਵੀ ਆ,
ਬਾਕੀ ਸਾਂਭਣ ਦੇ ਸੰਭਾਈ ਦਾ। ਸਹੀ ਗੱਲ ਆ ਬਾਈ ਦੀ ਤਾਂ ਵੀਰੇ ਫੁੱਲ ਹੀ ਸਾਂਭੀ ਆ, ਤੁਹਾਨੂੰ ਦਿਖਦੀ ਵੀ ਹੋਊਗੀ। ਸੋਹਣਾ ਮੁੱਠੀ ਵਾਲਾ ਥਾਣਾ,
ਪੂਰੇ ਮੋਟੇ ਥਣ ਆ ਜੀ।
ਹਵਾਨਾ ਬੈਕ ਸਾਈਡ ਨੂੰ ਵੀ ਚੰਗਾ ਤੇ ਅੱਗੇ ਨੂੰ ਵੀ ਚੰਗਾ, ਪੂਰਾ ਮੋਟਾ ਥਣ ਆ, ਕੋਈ ਐ ਨਹੀਂ। ਤੇ ਬਾਕੀ ਠੋਸ ਹਵਾਨਾ ਹੀ ਆ, ਤੇ ਹਜੇ ਐਵੇਂ ਆਪਾਂ ਭਲਾ ਨਹੀਂ ਕਹਿ ਸਕਦੇ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਬਾਈ ਜਾਇਜ਼ ਜਾਇਜ਼ ਕਰ ਲਾਂਗੇ ਆਪਾਂ, ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ।
ਬਿਲਕੁਲ ਜੀ।
ਠੀਕ ਆ, ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰ ਲਾਂਗੇ, ਝੋਟੀ ਚੰਗੀ ਆ। ਬਾਕੀ ਜਿਹਨੂੰ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।